ਹਾਂਜੀ, ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਮਾਤਾ ਚਿੰਤਪੁਰਨੀ ਦੇ ਨੇੜੇ ਪੈਂਦੇ ਇੱਕ ਅਜਿਹੇ ਰਹੱਸਮਈ ਮੰਦਿਰ ਦੇ ਵਿੱਚ, ਜਿੱਥੇ ਕਿ ਮੱਥਾ ਟੇਕਣ ਦੇ ਨਾਲ ਆਪਣੀ ਚਮੜੀ ਦੇ ਸਾਰੇ ਰੋਗ ਠੀਕ ਹੋ ਜਾਂਦੇ ਆ। ਆਹ ਮੁਬਾਰਕਪੁਰ ਵਾਲਾ ਚੌਂਕ ਆ ਜਾਂਦਾ, ਇੱਥੋਂ ਆਪਾਂ ਮਾਤਾ ਚਿੰਤਪੁਰਨੀ ਵੱਲ ਨੂੰ ਨਹੀਂ ਜਾਣਾ, ਦੌਲਤਪੁਰ ਵਾਲੀ ਸਾਈਡ ਨੂੰ ਮੁੜ ਜਾਣਾ ਆ। ਤੇ ਦੌਲਤਪੁਰ ਸਾਈਡ ਵੱਲ ਥੋੜ੍ਹਾ ਜਿਹਾ ਅੱਗੇ ਜਾ ਕੇ ਨਾ ਆਪਾਂ ਨੂੰ ਇੱਥੇ ਬੋਰਡ ਮਿਲਦਾ ਆ, ਮਾਤਾ ਭੱਦਰਕਾਲੀ ਰੋਡ ਦਾ ਨਾਮ ਹੈ ਇਹ। ਇਹ ਰੋਡ ਨੂੰ ਪੈ ਜਾਣਾ ਅੱਗੇ ਜਾ ਕੇ। ਆ ਫੇਰ ਦੇਖੋ ਜੱਲੋ ਦੀ ਵਾਰ ਲਿਖਿਆ ਆ। ਇਹ ਰੋਡ ਛੱਡਣਾ ਨਹੀਂ ਆਪਾਂ, ਇਹ ਸਿੱਧਾ ਹੀ ਨਿਕਲ ਜਾਣਾ ਆ। ਜਿੱਦਾਂ ਜਿੱਦਾਂ ਤੁਸੀਂ ਅੱਗੇ ਜਾਓਗੇ, ਬਹੁਤ ਸੋਹਣਾ ਰੋਡ ਆ ਜਾਂਦਾ। ਦੇਖੋ ਐਨ ਇੰਨਾ ਠੰਡਾ ਠਾਰ ਰੋਡ ਆ ਤੇ ਇੱਥੋਂ ਮਾਤਾ ਦੇ ਵੀ ਦਰਸ਼ਨ ਹੁੰਦੇ ਆ। ਉਹ ਦੇਖੋ ਮਾਤਾ ਰਾਣੀ ਦਾ ਮੰਦਿਰ ਵੀ ਦਿਸਦਾ ਆ। ਤੇ ਤੁਸੀਂ ਜਿੱਦਾਂ ਜਿੱਦਾਂ ਅੱਗੇ ਜਾਓਗੇ, ਇੰਨਾ ਸੋਹਣਾ ਰੋਡ ਆਉਂਦਾ ਹੈ ਨਾ, ਸਕੂਨ ਮਿਲਦਾ ਇੱਥੇ ਆ ਕੇ। ਤੇ ਆਹ ਇੱਕ ਅੱਗੇ ਆ ਕੇ ਮੋੜ ਆਉਂਦਾ, ਜਿੱਦਾਂ ਹੀ ਮੋੜ ਆਉਂਦਾ ਸਾਹਮਣੇ ਮੰਦਿਰ ਦਾ ਗੇਟ ਆ। ਮੰਦਿਰ ਕਾਫੀ ਥੱਲੇ ਜਾ ਕੇ ਆ ਤੇ ਮੰਦਿਰ ਦੇ ਨਾਲ ਹੀ ਇੱਕ ਨਦੀ ਵਗਦੀ ਆ। ਬਹੁਤ ਵਧੀਆ ਸਕੂਨ ਮਿਲਦਾ ਮੰਦਿਰ ਆ ਕੇ। ਤੇ ਆਹ ਹੈਗਾ ਆ ਮੰਦਿਰ, ਇੱਥੇ ਬਾਬਾ ਜੀ ਨੇ ਕੀਤੀ ਸੀਗੀ ਭਗਤੀ ਤੇ ਇਹਦੇ ਨਾਲ ਹੀ ਪਿੰਡੀ ਬਣੀ ਆ। ਦੇਖੋ ਆਹ ਜਿਹੜੀ ਪਿੰਡੀ ਛਤਰੀ ਥੱਲੇ ਨਾ, ਇੱਥੇ ਜੋਤੀ ਜੋਤ ਸਮਾ ਗਏ ਸੀਗੇ। ਤੇ ਕਿਸੇ ਨੂੰ ਚਰਮ ਰੋਗ ਹੋਵੇ, ਅੱਖਾਂ ਦੀ ਰੋਸ਼ਨੀ ਘੱਟ ਹੋਵੇ, ਜ਼ਰੂਰ ਆ ਕੇ ਮੱਥਾ ਟੇਕਿਓ ਇੱਥੇ ਆ ਕੇ।